ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੀ ਪੁਲਿਸ ਦੇ ਬਦੌਲਿ ਕੰਨੇ ਕਤਲ ਦੀ ਗੁੱਥੀ ਨੂੰ ਸੁਲਝਾਉਣ ਦਾ ਦਾਅਵਾ ਕੀਤਾ ਗਿਆ ਹੈ। ਉਹਨਾਂ ਦੇ ਵੱਲੋਂ ਚਾਰ આરોપીਆਂ ਨੂੰ ਕਾਬੂ ਕਰਕੇ ਉਹਨਾਂ ਤੋਂ ਤੇਜ਼ਰ ਹਥਿਆਰ ਵੀ ਬਰਾਮਦ ਕੀਤੇ ਗਏ ਹਨ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਹਨਾਂ આરોપીਆਂ ਦਾ ਇੱਕ ਸਾਥੀ ਅਜੇ ਫਰਾਰ ਹੈ। ਮਾਮਲਾ ਇੱਕ ਪਲਾਟ ਦਾ ਹੈ ਜਿਸ ਕਾਰਨ ਪਿੰਡ ਮੀਰਪੁਰ ਦੇ ਰਹਿਣ ਵਾਲੇ ਹਰਦੀਪ ਸਿੰਘ ਦਾ ਕੁਝ ਵਿਅਕਤੀਆਂ ਦੇ ਵੱਲੋਂ ਤੇਜ਼ਰ ਹਥਿਆਰ ਨਾਲ ਕਤਲ ਕਰ ਦਿੱਤਾ ਗਿਆ। ਇਸ ਬਾਰੇ ਜਾਣਕਾਰੀ ਦਿੰਦਿਆਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਐਸਐਸਪੀ ਸ਼ੁਭਮ ਅਗਰਵਾਲ ਨੇ ਦੱਸਿਆ ਕਿ ਇਸ ਮਾਮਲੇ ਦੇ ਚਾਰ આરોપીਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਕੋਲੋਂ ਤੇਜ਼ਰ ਹਥਿਆਰ ਵੀ ਬਰਾ ਇੱਕਰੋ ਪੀੜਾ ਫਰਾਰ ਹੈ ਉੱਦੀ ਨੂੰ ਉਹਨੂੰ ਪਾਲ ਕੇਤੀ ਜਾ ਰਹੀ ਹੈ ਤੇ ਇਹਨਾਂ ਤੇ ਪਹਿਲਾਂ ਵੀ ਅਪਰਾਧਿਕ ਮਾਮਲੇ ਦਰਜ ਹਨ ਅਤੇ ਅੱਗੇ ਦੀ ਜਾਂਚ ਕੀਤੀ ਜਾ ਰਹੀ ਹੈ। ਜੀ ਥਾਣਾ ਸਰਿੰਦੀ ਗੱਲ ਹੈ। ਅ 2 ਮਾਰਚ ਨੂੰ ਦੁਪਹਿਰੇ ਕਰੀਬ 11:30 ਤੋਂ 12:30 ਦੇ ਵਿੱਚ ਅ ਸੰਵੇਗੀ ਤਲਾ ਮਿਲੀ ਸੀ ਕਿ ਇੱਕ ਹਰਦੀਪ ਸਿੰਘ ਉਰਫ ਦੀਪੀ ਪੁੱਤਰ ਰਣਜੀਤ ਰਣਜੀਤ ਸਿੰਘ ਪਿੰਡ ਮੀਰਪੁਰ ਦਾ ਰਹਿਣ ਵਾਲਾ ਹੈ। ਇਹਦੀ ਡੈੱਡ ਬੋਡੀ ਜਿਹੜੀ ਸੀਗੀ ਮੀਰਪੁਰ ਪਿੰਡ ਦੇ ਨੇੜੇ ਪਿੰਡ ਸੰਗਤ ਤੋਂ ਸੋਧੀਆਂ ਉੱਥੇ ਜਿਹੜੀ ਹੈਗੀ ਇਹਦੀ ਡੈੱਡ ਬੋਡੀ ਪਾਈ ਗਈ ਤੇ ਜਦੋਂ ਸਾਨੂੰ ਇਤਲਾ ਮਿਲੀ ਇਮੀਡੀਏਟਲੀ ਸਾਡੀ ਜਿਹੜੀ ਪੁਲਿਸ ਟੀਮ ਹੈ ਥਾਣਾ ਐਸ ਐਚ ਓ ਜਿਹੜੇ ਸਰਿੰਦ ਹੈਗੇ ਆ ਉਹ ਮੁਕੱਫਰ ਸੀਦੇ ਡਾਇਰੈਕਟਲੀ ਉੱਥੇ ਪਹੁੰਚਦੇ ਸਾਡੇ ਮੌਕੇ ਮਿਲ ਜਗੇ ਉਸ ਤੋਂ ਬਾਅਦ ਜਿਹੜਾ ਹਰਦੀਪ ਸਿੰਘ ਸੀਗਾ ਮਰਨ ਵਾਲਾ ਇਹਦੇ ਭਰਾ ਜਿਹਦਾ ਕੀ ਨਾਮ ਜਸਦੀਪ ਸਿੰਘ ਹੈ ਇਹਦੇ ਬਿਆਨ ਤੇ ਫੌਰੀ ਤੌਰ ਤੇ ਐਫ ਆਈ ਆਰ ਇੱਕ ਐਫ ਆਈ ਆਰ ਰਜਿਸਟਰ ਕੀਤੀ ਗਈ ਐਫ ਆਈ ਆਰ ਨੰਬਰ 24 ਅੰਡਰ ਸੈਕਸ਼ਨ 103 324 191 190 ਕਾਰਨ ਇਸ ਐਫਆਈਆਰ ਦੇ ਵਿੱਚ ਮੁੱਢਲੀ ਤੌਰ ਤੇ ਦੋ ਬੰਦਿਆਂ ਨੂੰ ਨਾਮਜ਼ਦ ਕੀਤਾ ਗਿਆ ਜਿਨ੍ਹਾਂ ਦਾ ਕੀ ਨਾਂ ਜਸਵੀਰ ਤੇ ਹਸਨ ਸੀ ਜਿਹੜਾ ਜਸਵੀਰ ਹੈ ਉਹ ਬੇਸਿਕਲੀ ਜਿਹੜਾ ਮਰਨ ਵਾਲਾ ਸੀਗਾ ਹਰਦੀਪ ਉਹਦਾ ਕੀ ਕਹਿੰਦੇ ਕਜ਼ਨ ਬਰਦਰ ਸੀਗਾ ਤੇ ਇਹਨਾਂ ਦੀ ਆਪਸ ਚ ਲੜਾਈ ਡਾਟ ਸੀ ਤੇ ਉਹ ਲੜਾਈ ਡਾਟ ਸੀਗੀ ਪ੍ਰਾਪਰਟੀ ਨੂੰ ਲੈ ਕੇ ਬਿਕੋਜ਼ ਇਹਦੇ ਇਹਨਾਂ ਦਾ ਜਿਹੜੇ ਫਾਦਰ ਸੀਗੇ ਉਹਦੇ ਉਹਨਾਂ ਦੇ ਭੂਆ ਦੀ ਕੋਈ ਪ੍ਰਾਪਰਟੀ ਸੀਗੀ ਜਿਨ੍ਹਾਂ ਦਾ ਆਪਸ ਜਿਸ ਨੂੰ ਲੈ ਕੇ ਇਹਨਾਂ ਦਾ ਆਪਸ ਚ ਪ੍ਰਾਪਰਟੀ ਡਿਸਪਿਊਟ ਸੀ ਇਸੀ ਪ੍ਰਾਪਰਟੀ ਡਿਸਪਿਊਟ ਦੇ ਤਹਿਤ ਲਾਸਟ ਇਅਰ ਵੀ ਇਹਨਾਂ ਤੇ ਆਪਸ ਵਿੱਚ ਇੱਕ ਐਫਆਈਆਰ ਦਰਜ ਹੋਈ ਸੀ ਜੋ 99 ਨੰਬਰ ਐਫਆਈਆਰ ਦਰਜ ਹੋਈ ਸੀ ਸਰੇਨ ઠાੜੇ ਦੇ ਵਿੱਚ ਜਿਹੜੀ ਕਿ ਅੰਡਰ ਇਨਵੈਸਟੀਗੇਸ਼ਨ ਹੈ ਤੇ ਉਸ ਤੋਂ ਬਾਅਦ ਸਾਡੀ ਪੁਲਿਸ ਟੀਮ ਨੇ ਜਿਹੜੇ ਦੋਸ਼ੀਆਂ ਦੀ ਪਾਲ ਸ਼ੁਰੂ ਕੀਤੀ ਤੇ 46 ਤਾਰੀਖ ਨੂੰ ਦੋ ਤਿੰਨ ਜਿਹੜੇ ਦੋਸ਼ੀ ਸੀਗੇ ਜਸਵੀਰ ਸਿੰਘ ਉਰਫ ਬੰਟੀ ਜੋ ਕਿ ਇਸ ਪੂਰੇ ਕਤਲ ਦਾ ਮਾਸਟਰਮਾਈਂਡ ਸੀ ਉਹਦੇ ਨਾਲ ਸ਼ਿਵ ਸ਼ੰਕਰ ਉਰਫ ਸ਼ੰਕਰ ਤੇ ਗੁਰਪ੍ਰੀਤ ਸਿੰਘ ਉਰਫ ਕਾਕਾ ਇਹ ਤਿੰਨ ਬੰਦਿਆਂ ਨੂੰ ਇਹ ਬੇਸਿਕਲੀ ਜਿਹੜਾ ਫਲੋਟਿੰਗ ਰੈਸਟੋਰੈਂਟ ਹੈਗਾ ਪਾਕਲਾ ਨਹਿਰ ਦੇ ਉੱਤੇ ਕੋਲੇ ਬੈਠੇ ਹੋਏ ਸੀਗੇ ਤੇ ਇਹਨਾਂ ਨੂੰ ਉੱਥੇ ਜਾ ਕੇ ਮੌਕੇ ਤੇ ਗ੍ਰਫਤਾਰ ਕੀਤਾ ਦੁਪਹਿਰ 4 ਵਜੇ ਦੀ ਗੱਲ ਹੈ ਤੇ ਉਸ ਤੋਂ ਬਾਅਦ ਅਗਲੇ ਦਿਨ ਯਾਨੀ ਕਿ 5 ਤਾਰੀਖ ਨੂੰ ਇਹਨਾਂ ਨੇ ਜਿਹੜਾ ਇਹਦਾ ਚੌਥਾ ਦੋਸ਼ੀ ਸੀਗਾ ਜਿਹਦਾ ਕੀ ਨਾਮ ਕੁਲਜੀਤ ਸਿੰਘ ਔਰ ਬਸੰਨੀ ਹੈ ਇਸ ਨੂੰ ਗ੍ਰਫਤਾਰ ਕੀਤਾ ਹੁਣ ਤੱਕ ਜਿਹੜੇ ਪਹਿਲੇ ਤਿੰਨ ਦੋਸ਼ੀ ਗ੍ਰਫਤਾਰ ਹੋਏ ਸੀਗੇ ਜਿਨ੍ਹਾਂ ਦਾ ਕੀ ਨਾਮ ਜਸਵੀਰ ਸ਼ਿਵ ਸ਼ੰਕਰ ਤੇ ਗੁਰਪ੍ਰੀਤ ਹੈ ਉਹਨਾਂ ਤੋਂ ਕੋਹਾੜੀ ਜਿਹੜਾ ਤੇ ਕਿਰਚ ਦਾਤ ਤੇ ਕਿਰਪਾਨ ਇਦਾਂ ਦੇ ਵੈਪਨ ਬਰਾਮਦ ਹੋਏ ਇਹ ਜਿਹੜੇ ਵੈਪਨ ਸੀਗੇ ਇਹਨਾਂ ਦਾ ਇਸਤੇਮਾਲ ਹੋਇਆ ਸੀਗਾ ਕਤਲ ਦੇ ਦੌਰਾਨ ਤੇ ਉਸ ਤੋਂ ਬਾਅਦ ਜਿਹੜਾ ਦੋਸ਼ੀ 5 ਤਾਰੀਖ ਨੂੰ ਗ੍ਰਫਤਾਰ ਹੋਇਆ ਉਹ ਬੇਸਿਕਲੀ ਉਹਦੇ ਤੋਂ ਆਪਾਂ ਨੂੰ ਇੱਕ ਮੋਟਰਸਾਈਕਲ ਅਸੀਂ ਉਹਦੇ ਤੋਂ ਬਰਾਮਦ ਕੀਤੀ ਤੇ ਇੱਕ ਮੋਟਰਸਾਈਕਲ ਜਦੋਂ ਸਭ ਤੋਂ ਪਹਿਲਾਂ ਆਪਾਂ ਮੌਕਾ ਵਿਜ਼ਿਟ ਕੀਤਾ ਸੀਗਾ ਤੇ ਇੱਕ ਮੋਟਰਸਾਈਕਲ ਮੌਕੇ ਤੇ ਜਿਹੜੀ ਹੈ ਬਰਾਮਦ ਕੀਤੀ ਸੀ ਮੁਕਦਮੇ ਦਾ ਜਿਹੜਾ ਪੰਜਵਾਂ ਦੋਸ਼ੀ ਹੈ ਹੁਸਨ ਉਹ ਹਾਲੇ ਫਰਾਰ ਹੈ ਸਾਡੀ ਭਾਲ ਜਾਰੀ ਹੈ ਤੇ ਬਹੁਤ ਜਲਦੀ ਅਸੀਂ ਉਹਨੂੰ ਵੀ ਫੜ ਲਾਂਗੇ ਤੇ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਜਿਹੜੇ ਇਹਦੇ ਚੋਂ ਦੋ ਦੋਸ਼ੀ ਹੈਗੇ ਆ ਜਿਨ੍ਹਾਂ ਦਾ ਕਿ ਜਿਹੜਾ ਕਿ ਮੇਨ ਮਾਸਟਰਮਾਈਂਡ ਦੱਸਦੇ ਉਹਦੇ ਤੇ ਪਹਿਲੇ ਇੱਕ ਲੜਾਈ ਝਗੜੇ ਦਾ ਲਾਸਟ ਇਅਰ ਦਾ ਪਰਚਾ ਹੈ ਇਸ ਤੋਂ ਇਲਾਵਾ ਜਿਹੜਾ ਗੁਰਪ੍ਰੀਤ ਸਿੰਘ ਉਰਫ ਕਾਕਾ ਹੈ ਜਿਹਨੂੰ ਅਸੀਂ 4 ਤਾਰੀਖ ਨੂੰ ਫੜਿਆ ਸੀਗਾ ਉਹਦੇ ਤੇ ਖਮਾਲੋ ਥਾਣੇ ਦੇ ਵਿੱਚ ਇੱਕ ਐਨਡੀਪੀਐਸ ਦਾ ਪਰਚਾ ਦਰਜ ਹੈ ਉਸ ਪਰਚੇ ਦੇ ਵਿੱਚ ਕਹੇ ਤੇ ਅੰਦਰ ਜੇਲ੍ਹ ਚ ਵੀ ਰਿਹਾ ਤੇ ਨਾਬਾ ਜੇਲ੍ਹ ਤੋਂ 22 ਮਾਰਚ ਨੂੰ ਇਹ ਬਾਹਰ ਆਇਆ ਸੀ ਤੇ ਫਿਲਹਾਲ ਇਹ ਮੈਟਰ ਅੰਡਰ ਇਨਵੈਸਟੀਗੇਸ਼ਨ ਹੈ ਅਗੇ ਜੋ ਵੀ ਫਰਦਰ ਜਿਹੜੀ ਪ੍ਰੋਗਰੈਸ ਹੁੰਦੀ ਹੈ ਉਹ ਤੁਹਾਡੇ ਨਾਲ ਅਸੀਂ ਵੱਖਰੇ ਤੌਰ ਤੇ ਸਾਂਝਾ ਕਰਦੇ ਹਾਂ ਇਹਨਾਂ ਦਾ ਕਿਹੋ ਜਿਹਾ ਕੜ ਕੀ ਸੀਗਾ ਜੀ ਇਹਨਾਂ ਦੇ ਬੇਸਿਕਲੀ ਇਹ ਜਿਹੜੇ ਬੰਦੇ ਆ ਇਹਨਾਂ ਦਾ ਪੋਰ ਫਾਈਨੈਂਸ਼ੀਅਲ ਬੈਕਗ੍ਰਾਉਂਡ ਹੈ ਜੀ ਜਿੱਦਾਂ ਜਸਵੀਰ ਹੈ ਇਹ ਬੇਸਿਕਲੀ ਆਪਣਾ ਜਿਹੜੀ ਸਟੀਲ ਫੈਕਟਰੀ ਨਾਲ ਦੇ ਉੱਤੇ ਐਜ਼ ਅ ਲੇਬਰਰ ਕੰਮ ਕਰਦਾ ਸੀਗਾ ਤੇ ਦਿਹਾੜੀ ਮਜ਼ਦੂਰ ਟਾਈਪ ਸੀਗਾ ਤੇ ਮਹੀਨੇ ਦੇ 15000 ਦੇ ਕਰੀਬ ਕਮਾ ਲੈਂਦਾ ਹੁੰਦਾ ਸੀ ਬਾਕੀ ਜਿਹੜੇ ਬੰਦੇ ਆ ਸ਼ਿਵਸ਼ੰਕਰ ਗੁਰਪ੍ਰੀਤ ਤੇ ਕੁਲਜੀਤ ਇਹ ਐਜ਼ ਅ ਵੇਟਰ ਜਿਹੜੇ ਹੈਗੇ ਆ ਕਾਮ ਕਰਦੇ ਸੀ ਤੇ ਇਹ ਜਿਹੜੇ ਤਿੰਨੋਂ ਬੰਦੇ ਆ ਇਹ ਜਿਹੜਾ ਪੰਜਵਾਂ ਦੋਸ਼ੀ ਹਸਨ ਉਹਦੇ ਮਿੱਤਰ ਸੀ ਕਿਉਂਕਿ ਉਹਦੇ ਮਿੱਤਰ ਯਾਰ ਸੀਗੇ ਤੇ ਜਸਵੀਰ ਤੇ ਹਸਨ ਸੀਗੇ ਉਹ ਆਪਸ ਵਿੱਚ ਰਿਲੇਟਿਵ ਸੀ ਤੇ ਫਿਰ ਹਸਨ ਨੇ ਇਹ ਜਿਹੜੇ ਤਿੰਨੋਂ ਬਾਕੀ ਸ਼ਿਵਸ਼ੰਕਰ ਗੁਰਪ੍ਰੀਤ ਤੇ ਕੁਲਜੀ ਬਨਾ ਨੂੰ ਨਾਲ ਲੈ ਕੇ ਗਏ ਤੇ ਫਿਰ ਇਹ ਸਾਰੀ ਜਿਹੜੀ ਹੈਗੀ ਵਾਰਦਾਤ ਨੂੰ ਅੰਗਾਮ ਸਰ ਜ਼ਮੀਨ ਕਿੰਨੀ ਸੀ ਇਹ ਜੀ ਪੂਆ ਦੀ ਜ਼ਮੀਨ ਸੀਗੀ ਤੇ ਐਗਜ਼ੈਕਟਲੀ ਜਿਹੜੀ ਉਹਦੀ ਜੋ ਵੀ ਉਹਦਾ ਲੈਂਡ ਰਿਪੋਰਟ ਆ ਉਹ ਅਸੀਂ ਤਹਿਸੀਲ ਦਾ ਦਫ਼ਤਰ ਤੋਂ ਵੀ ਅਸੀਂ ਸਾਰਾ ਉਹਨੂੰ ਕਲੀਅਰ ਕਰ ਰਹੇ ਨੇ ਤੇ ਉਹ ਅਸੀਂ ਫਿਰ ਜਿਹੜਾ ਜਿੰਦਾ ਵੀ ਇਨਵੈਸਟੀਗੇਸ਼ਨ ਚ ਪ੍ਰੋਗਰੈਸ ਹੋ ਸਰਬੀ ਦੇ ਵਿੱਚ ਮੇਨ ਅਕਿਊਜ਼ ਦੇ ਕੌਣ ਸੀ ਕਿੰਨੇ ਬੰਦੇ ਰੈਸਟ ਕੀਤੇ ਗਏ ਬੇਸਿਕਲੀ ਇਹਦਾ ਮੇਨ ਅਕਿਊਜ਼ ਜਸਵੀਰ ਸਿੰਘ ਉਸ ਬੰਟੀ ਸੀ ਜਿਹੜਾ ਕਿ ਇਹਦਾ ਰਿਸ਼ਤੇਦਾਰ ਹੀ ਸੀਗਾ ਇਹਨਾਂ ਦੀ ਆਕਸ਼ ਪ੍ਰਾਪਰਟੀ ਨੂੰ ਲੈ ਕੇ ਲੜਦਾ ਸੀ ਜਿਸ ਰੰਜਿਸ਼ ਦੇ ਤਹਿਤ ਇਹ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਟੋਟਲ ਹੁਣ ਤੱਕ ਇਸ ਮੁਕਦਮੇ ਵਿੱਚ ਚਾਰ ਦੋਸ਼ੀ ਫੜੇ ਗਏ ਨੇ ਤੇ ਬਾਕੀ ਪੰਜਵਾਂ ਦੋਸ਼ੀ ਜਿੱਦੀ ਪਾਲ ਜਾਰੀ ਠੀਕ ਹੈ ਬਾਅਦ ਵਿੱਚ